ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਤਾਂ ਫਰੀਦਕੋਟ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਮਸ਼ਹੂਰ ਕੱਬਡੀ ਖਿਡਾਰੀ ਅਤੇ ਉਸ ਦੇ ਪਰਿਵਾਰ ਨੂੰ ਵਿੱਚ ਸੜਕ ਦੇ ਰੋਕ ਉਹਨਾਂ ਦੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕੀਤੀ ਗਈ ਹੈ। ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਹੋ ਗਈ ਹੈ ਅਤੇ ਇਹ ਤਸਵੀਰਾਂ ਕਿਤੇ ਨਾ ਕਿਤੇ ਹਰ ਇੱਕ ਨੂੰ ਡਰਾ ਦੇਣ ਵਾਲੀਆਂ ਹਨ, ਸਹਿਮਾ ਦੇਣ ਵਾਲੀਆਂ ਹਨ। ਤਾਂ ਇਲਾਕੇ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਹੋਈਆਂ ਦੇਖ ਲੋਕਾਂ ਦੇ ਮਨ ਦੇ ਵਿੱਚ ਜਿੱਥੇ ਪਹਿਲਾਂ ਹੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਇੱਥੇ ਹੁਣ ਨਵੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਗੁੰਡਾਗਰਦੀ ਦੀਆਂ ਇਹ ਤਸਵੀਰਾਂ, ਜਿੱਥੇ ਕਿ ਕੱਬਡੀ ਖਿਡਾਰੀ ਅਤੇ ਪਰਿਵਾਰਕ ਮੈਂਬਰਾਂ ਨੂੰ ਰਾਹ ਵਿੱਚ ਘੇਰ ਕੇ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕੀਤੀ ਗਈ ਹੈ। ਫਰੀਦਕੋਟ ਵਿੱਚ ਸ਼ਰੇਆਮ ਗੁੰਡਾਗਰਦੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਲੜਕੀਆਂ ਅਤੇ ਉਹਨਾਂ ਨਾਲ ਮੌਜੂਦ ਹੋਰ ਪਰਿਵਾਰਕ ਮੈਂਬਰਾਂ ਨੂੰ ਪਿੱਛੇ ਤੋਂ ਮੋਟਰਸਾਈਕਲਾਂ ਤੋਂ ਸਵਾਰ ਹੋ ਕੇ ਆਏ ਤੇਜ਼ਧਾਰ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਘੇਰ ਕੇ ਕੁੱਟਮਾਰ ਕੀਤੀ ਜਾ ਰਹੀ ਹੈ। ਇਹ ਵੀਡੀਓ ਫਰੀਦਕੋਟ ਦੇ ਸ਼ੈਦੂ ਸ਼ਾਹ ਚੌਂਕ ਦੀ ਦੱਸੀ ਜਾ ਰਹੀ ਹੈ ਅਤੇ ਜਿਨ੍ਹਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਉਹ ਨੌਜਵਾਨ ਪਿੰਡ ਦਾਨਾ ਰੋਮਾਣਾ ਦੇ ਕੱਬਡੀ ਖਿਡਾਰੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਦੱਸੇ ਜਾ ਰਹੇ ਨੇ, ਜਿਸ ਤੋਂ ਬਾਅਦ ਜੋ ਹੈ ਪੁਲਿਸ ਹਰਕਤ 'ਚ ਆਉਂਦੀ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਫਰੀਦਕੋਟ ਤਰਲੋਚਨ ਸਿੰਘ ਨੇ ਦੱਸਿਆ ਕਿ ਕੱਬਡੀ ਖਿਡਾਰੀ ਹਰਗੋਬਿੰਦ ਸਿੰਘ ਪਿੰਡ ਦਾਣਾ ਰੋਮਾਣਾ ਦਾ ਰਹਿਣ ਵਾਲਾ ਹੈ ਅਤੇ ਸਾਥੀਆਂ ਸਮੇਤ 5 ਜੁਲਾਈ ਨੂੰ ਆਪਣੇ ਪਿੰਡ ਦੇ ਹੀ ਖੇਡ ਗਰਾਊਂਡ ਵਿੱਚ ਪ੍ਰੈਕਟਿਸ ਕਰ ਰਿਹਾ ਸੀ, ਜਿੱਥੇ ਕੁਝ ਨੌਜਵਾਨਾਂ ਨਾਲ ਇਹਨਾਂ ਦੀ ਤਕਰਾਰ ਹੋਈ ਅਤੇ ਜਿਸ ਤੋਂ ਬਾਅਦ ਰਾਹ ਦੇ ਵਿੱਚ ਰੋਕ ਕੇ ਇਹਨਾਂ ਦੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਕੱਬਡੀ ਖਿਡਾਰੀ ਹਰਗੋਬਿੰਦ ਸਿੰਘ ਅਤੇ ਉਸ ਦੇ ਕੁਝ ਸਾਥੀ ਹਸਪਤਾਲ ਦਾਖਲ ਹੋਏ ਹਨ। ਉਹਨਾਂ ਦੀ ਐਮਐਲਆਰ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਇਹ ਹੋਰ ਕੀ ਕੁਝ ਜਾਣਕਾਰੀ ਜੋ ਹੈ ਡੀਐਸਪੀ ਫਰੀਦਕੋਟ ਤਰਲੋਚਨ ਸਿੰਘ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਵੀਰੇ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ, ਕੀ ਗੱਲ ਹੋਈ ਹੈ ਸਾਰੀ ਇਹ?
ਵੀਰੇ ਇਹ ਨਾ ਦੋਨੇ ਮੁੰਡੇ ਪ੍ਰੈਕਟਿਸ ਲਾਉਂਦੇ ਆ, ਇੱਕ ਮੇਰਾ ਬ੍ਰਦਰ ਆ ਤਾਏ ਦਾ ਮੁੰਡਾ ਤੇ ਆਹ ਮੇਰਾ ਸਕਾ ਭਰਾ ਜੀ। ਇਹ ਦੋਨੇ ਪ੍ਰੈਕਟਿਸ ਲਾ ਰਹੇ ਸੀਗੇ, ਮਤਲਬ ਲਾਸਟ 3 ਦਿਨ ਹੋ ਗਏ।
ਅਤੇ ਉੱਥੇ ਗਰਾਊਂਡ 'ਚ ਪਹਿਲਾਂ ਇੱਕ ਸੁੱਖਾ ਅਤੇ ਪ੍ਰਵਿੰਦਰ ਨਾਂ ਦੇ ਮੁੰਡੇ ਜਿਹੜੇ ਉਹ ਗਲ ਗੁਲ ਪਏ ਇਹਨਾਂ ਦੇ ਆ ਕੇ, ਠੀਕ ਆ।
ਹੂੰ।
ਉੱਥੋਂ ਕੀ ਸੀਗਾ ਵੀ ਚਲੋ ਉੱਥੇ ਕਾਫੀ ਜਣੇ ਸੀਗੇ, ਉਹਨਾਂ ਨੇ ਛੁਡਾ ਛਡੂ ਦਿੱਤੇ ਹੈ ਨਾ। ਉਸ ਤੋਂ ਬਾਅਦ ਵੀ ਕੀ ਹੋਇਆ, ਇਹ ਘਰ ਨੂੰ ਆਉਂਦੇ ਸੀਗੇ ਪ੍ਰੈਕਟਿਸ ਲਾ ਕੇ ਅਤੇ ਰਾਹ 'ਚ ਇਹਨਾਂ ਨੂੰ ਰੋਕਿਆ ਰੁਕਿਆ ਅਤੇ ਉਹਨਾਂ ਕੋਲ ਕਿਰਚਾਂ ਕੁਰਚਾਂ ਸੀਗੀਆਂ ਅਤੇ ਮੇਰੇ ਤਾਏ ਦੇ ਮੁੰਡੇ ਦੇ ਇੱਥੇ ਮਾਰੀ ਉਹਨਾਂ ਨੇ ਕਿਰਚ ਅਤੇ ਫਿਰ ਇਹਦੇ ਵੀ ਮਾਰੀ।
ਹੂੰ।
ਪਹਿਲਾਂ ਮਾਰਦੇ ਇਹਦੀ ਸੀਗੇ ਜੀ, ਉਹਨੇ ਹੱਥ ਫੜ ਕੇ ਅਤੇ ਉਹ ਅੱਗੇ ਹੋ ਗਿਆ, ਉਹਦੇ ਵੱਜ ਗਈ ਜੀ।
ਹੂੰ।
ਫਿਰ ਉੱਥੋਂ ਵੀ ਚਲੋ ਸੈਟਲਮੈਂਟ ਹੋਈ ਹੈ ਨਾ ਜਿਵੇਂ ਵੀ, ਅਤੇ ਉਹ ਘਰੇ ਆ ਗਏ। ਉਹਨੇ ਮੁੰਡੇ ਨੇ ਮੇਰੇ ਤਾਏ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਤੁਸੀਂ FIR ਕਟਵਾ ਦਿਓ, ਵੀ ਥਾਣੇ ਆ ਜਾਓ। ਉਹ ਇੱਥੇ ਕੋਟਕਪੂਰੇ ਜੋਬ ਕਰਦੇ, ਉਹ ਵੀ ਸਿਟੀ 'ਚ ਹੈ ਨਾ, ਅਤੇ ਪੁਲਿਸ ਮੁਲਾਜ਼ਮ ਹੀ ਆ। ਉਹ ਕਹਿੰਦੇ ਵੀ ਤੁਸੀਂ ਥਾਣੇ ਆ ਜਾਓ, ਆਪਾਂ ਕਾਨੂੰਨੀ ਕਾਰਵਾਈ ਕਰ ਲਾਂਗੇ ਜਿਵੇਂ ਵੀ ਹੋਊਗੀ। ਅਤੇ ਕੀ ਹੋਇਆ, ਇਹ ਆਉਂਦੇ ਪਏ ਸੀਗੇ ਜੀ, ਇਹ ਤਿੰਨ ਚਾਰ ਜਣੇ ਸੀਗੇ, ਨਾਲ ਲੇਡੀ ਸੀ ਹੈ ਨਾ, ਮੇਰੇ ਤਾਈ ਜੀ ਸੀਗੇ ਅਤੇ ਬੱਚੇ ਸੀਗੇ ਹੈ ਨਾ, ਜਿਨ੍ਹਾਂ ਨੂੰ ਪ੍ਰੈਕਟਿਸ ਕਰਾਉਂਦੇ ਇਹ ਦੋਨੇ ਗਰਾਊਂਡ 'ਚ। ਉਹਨਾਂ ਦੇ ਵੀ ਡਲੇ ਡੁਲੇ ਮਾਰੇ ਇੱਥੇ। ਇਹਨਾਂ ਨੂੰ ਰੋਕ ਲਿਆ ਆਪਣਾ ਸ਼ੈਦੂ ਸ਼ਾਹ ਚੌਂਕ ਦੇ ਵਿੱਚ ਜੀ। ਉੱਥੇ ਰੋਕ ਕੇ ਉਹ 15-16 ਜਣੇ ਸੀਗੇ ਮੋਟਰਸਾਈਕਲਾਂ 'ਤੇ, ਉਹਨਾਂ ਨੇ ਸੱਟਾਂ ਸੁੱਟਾਂ ਮਾਰਤੀਆਂ ਇਹਨਾਂ ਦੇ ਜੀ, ਕੁਹਾੜੀਆਂ ਵਗੈਰਾ ਮਾਰੀਆਂ ਹੈ ਨਾ, ਗਲਾਰੀਆਂ ਵਗੈਰਾ ਸੀਗੀਆਂ ਉਹਨਾਂ ਕੋਲੇ। ਅਤੇ ਫਿਰ ਉੱਥੋਂ ਮਤਲਬ ਉਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਛੁਡਵਾਇਆ ਛੁਡਵਾਇਆ ਜਿੱਥੇ ਜਿਹੜੇ ਉੱਥੇ ਸੀਗੇ ਸਥਾਨਕ ਹੈ ਨਾ।
ਉਹ ਹੁਣ ਤੱਕ ਫੜੇ ਗਏ ਆ ਉਹ ਦੋਸ਼ੀ ਕਿ ਨਹੀਂ ਹਾਲੇ ਤੱਕ?
ਅਤੇ ਦੋਸ਼ੀ ਤਾਂ ਵੀਰੇ ਫੜੇ ਤਾਂ ਨਹੀਂ ਗਏ ਗੇ ਹਾਲੇ, ਠੀਕ ਆ। ਮੰਗ ਇਹ ਵੀ ਆ ਜੀ, ਜਿਹੜੇ ਤਾਂ ਇੱਕ ਉਹ ਤਿੰਨ ਮੋਟਰਸਾਈਕਲ ਛੱਡ ਕੇ ਭੱਜੇ ਸੀਗੇ, ਇੱਕ ਤਾਂ ਉਹ ਵੀ ਜ਼ਬਤ ਕੀਤੇ ਆ, ਚਲੋ ਕੋਤਵਾਲੀ ਖੜ੍ਹੀ ਆ, ਠੀਕ ਹੈ ਜੀ। ਉਹ ਵੀ ਮਤਲਬ ਬੌਂਡ ਹੋਣ ਹਮੇਸ਼ਾ ਦੇ ਲਈ ਅਤੇ ਇਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਮਿਲੇ।
ਤੁਹਾਡਾ
ਮੇਰਾ ਨਾਂ ਜੀ ਹਰਗੋਬਿੰਦ ਸਿੰਘ ਪੱਕਾ ਜੀ।
ਕੀ ਨਾਮ?
ਹਰਗੋਬਿੰਦ ਸਿੰਘ ਪੱਕਾ ਨਾਮ ਹੈ ਜੀ ਅਤੇ ਕਬੱਡੀ 'ਚ ਨਿੱਕਾ ਚੱਲਦਾ ਜੀ ਮੈਂ।
ਅੱਛਾ ਜੀ। ਹੂੰ। ਹੂੰ।
ਹਾਂਜੀ।
ਕੀ ਗੱਲ ਹੋਈ ਹੈ?
ਇਹ ਨਾ ਭਾਅ ਜੀ, ਅਸੀਂ ਗਰਾਊਂਡ 'ਚ ਸੀਗੇ, ਪ੍ਰੈਕਟਿਸ ਕਰੀ ਜਾਂਦੇ ਸੀਗੇ ਅਤੇ ਹਰਪ੍ਰੀਤ ਨਾਂ ਦਾ ਮੁੰਡਾ ਜਿਹੜਾ ਉਹ ਮੇਰੇ ਚਾਚੇ ਦਾ ਮੁੰਡਾ, ਉਹ ਵੀ ਮੇਰੇ ਨਾਲ ਪ੍ਰੈਕਟਿਸ ਕਰਦਾ ਉੱਥੇ ਜੀ ਗਰਾਊਂਡ 'ਚ। ਇਹ ਉੱਥੇ ਪਰਵਿੰਦਰ ਸਿੰਘ ਅਤੇ ਸੁੱਖਾ ਜਿਹੜਾ, ਇਹ ਦੋਨੇ ਉੱਥੇ ਆ ਕੇ ਇਹਦੇ ਗਲ ਪੈਂਦੇ ਸੀਗੇ।
ਹੂੰ।
ਅਸੀਂ ਪ੍ਰੈਕਟਿਸ ਕਰਕੇ ਹਟ ਗਏ ਸੀ, ਅਸੀਂ ਆਉਂਦੇ ਸੀ ਘਰ ਨੂੰ, ਰਸਤੇ 'ਚ ਇਹਦੇ ਗਲ ਪੈਂਦੇ ਸੀਗੇ। ਉੱਥੇ ਮੈਂ ਕਿਹਾ ਵੀ ਕੋਈ ਗੱਲਬਾਤ ਹੈਗੀ ਤਾਂ ਨਾ ਵੀ ਬਹਿ ਕੇ ਗੱਲ ਕਰ ਲੈਂਦੇ ਹਾਂ। ਅਤੇ ਇਹ ਕਹਿੰਦੇ ਪਰ ਨਹੀਂ, ਅਸੀਂ ਕੋਈ ਗੱਲ ਨਹੀਂ ਕਰਨੀ, ਵੀ ਅਸੀਂ ਤਾਂ ਵੀ ਇਹਦੇ ਮਾਰਨੀਆਂ ਗੀਆਂ, ਸੱਟਾਂ ਮਾਰਨੀਆਂ ਗੀਆਂ।
ਹੂੰ।
ਉੱਥੇ ਅਸੀਂ ਹੱਥੋਂ ਪਾਈ ਹੋ ਗਏ ਵੀ ਚਲੋ ਉੱਥੇ ਤਾਂ ਪਿੰਡ 'ਚ ਗਰਾਊਂਡ 'ਚ ਸੀਗੇ ਬੰਦੇ, ਉਹਨਾਂ ਨੇ ਛੱਡ ਛਡਾ ਤਾ। ਫਿਰ ਅਸੀਂ ਘਰੇ ਆ ਗਏ ਜੀ। ਘਰੇ ਆ ਕੇ ਅਤੇ ਮੈਂ ਮੇਰੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਡੈਡੀ, ਆਹ ਗੱਲ ਹੋ ਗਈ ਅੱਜ ਗਰਾਊਂਡ 'ਚ। ਉਹ ਕਹਿੰਦੇ ਨਾ ਵੀ ਤੁਸੀਂ ਥਾਣੇ ਆ ਜਾਓ, ਇੱਥੇ ਰਿਪੋਰਟ ਲਿਖਾ ਦਿਓ ਫਰੀਦਕੋਟ। ਅਸੀਂ ਉੱਥੋਂ ਆਈ ਜਾਂਦੇ ਸੀਗੇ ਅਤੇ ਕੰਮਿਆਣਾ ਪਿੰਡ ਟੱਪ ਕੇ ਨਾ ਜੀ, ਅਤੇ ਸਾਨੂੰ ਨਹੀਂ ਪਤਾ ਵੀ ਸਾਡੇ ਪਿੰਡੋਂ ਹੀ ਮੰਡੀਰ ਮਗਰ ਲੱਗ ਗਈ ਜਾਂ ਕੰਮਿਆਣੇ ਤੋਂ ਲੱਗੀ ਹੋਵੇ। ਉੱਥੇ ਜਾ ਕੇ ਇਹਨਾਂ ਨੇ ਸੈਦੂ ਸ਼ਾਹ ਚੌਂਕ 'ਚ ਸਾਨੂੰ ਘੇਰ ਲਿਆ ਜੀ ਮਗਰੋਂ ਮੋਟਰਸਾਈਕਲਾਂ 'ਤੇ। ਪਹਿਲਾਂ ਤੁਰੇ ਜਾਂਦੇ ਮੋਟਰਸਾਈਕਲਾਂ 'ਤੇ ਮਾਰਿਆ ਸਾਡੇ, ਵਾਰ ਕੀਤਾ ਮਗਰੋਂ।
ਹੂੰ।
ਫਿਰ ਜਦੋਂ ਉਤਰਨ ਲੱਗੇ ਤਾਂ ਉੱਥੇ ਹੁਸਨਦੀਪ ਨਾਂ ਦਾ ਮੁੰਡਾ ਇੱਕ, ਇਹ ਕਬੱਡੀ ਵੀ ਖੇਡਦਾ ਸੀ।
ਹੂੰ।
ਇਹ ਕਬੱਡੀ ਕਰਕੇ ਥੋੜ੍ਹੀ ਜੈਲਸੀ ਰੱਖਦੇ ਕਰਕੇ ਅਤੇ ਇਹਨੇ ਮੇਰੇ ਪੱਟ 'ਤੇ ਕੁਲਹਾੜੀ ਮਾਰੀ ਜੀ।
ਉਹਦੇ ਤੋਂ ਜਦੋਂ ਮੈਂ ਪਿੱਛੇ ਹਟਿਆ ਜੀ, ਮੇਰੇ ਇੱਧਰ ਵੱਖੀ 'ਚ ਮੇਰੇ ਕਿਰਚ ਮਾਰੀ ਕਿਸੇ ਨੇ
ਹੂੰ।
ਅਤੇ ਫਿਰ ਮੇਰੇ ਇੱਧਰ ਬਾਂਹ 'ਤੇ ਮਾਰੀ ਇੱਧਰ, ਅਤੇ ਫਿਰ ਮੇਰੇ ਸਿਰ 'ਚ ਵੀ ਵਾਰ ਕੀਤਾ ਜੀ ਉਹਨਾਂ ਨੇ ਮਗਰੋਂ।
ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ। ਹਾਂਜੀ, ਉੱਥੇ ਮੌਕੇ 'ਤੇ ਦੁਕਾਨਾਂ ਵਾਲਿਆਂ ਨੇ ਪੁਲਿਸ ਬੁਲਾ ਕੇ ਉੱਥੇ ਸਾਰਾ ਮਤਲਬ ਤਿੰਨ ਮੋਟਰਸਾਈਕਲ ਜ਼ਬਤ ਕੀਤੇ ਸੀਗੇ ਜੀ ਉਹਨਾਂ ਨੇ, ਜਿਹੜੇ ਹਜੇ ਸਿਟੀ ਥਾਣੇ 'ਚ ਹੀ ਹੈ ਜੀ। ਹਾਂਜੀ, ਅਤੇ ਸਾਡਾ ਕੇਸ ਜਿਹੜਾ ਇਹ ਗੁਰਦਿੱਤ ਸਿੰਘ ASI ਕੋਲ ਹੈ।
ਕੋਈ ਹੋਈ ਕਾਰਵਾਈ ਹੁਣ ਤੱਕ, ਬੰਦੇ ਫੜੇ ਗਏ ਕਿ ਨਹੀਂ?
ਕਾਰਵਾਈ ਕੁਛ ਨਹੀਂ ਹੋਇਆ ਜੀ ਹਜੇ ਤੱਕ।
ਕੀ ਮੰਗ ਕਰਦੇ ਹੋ?
ਇਹੀ ਮੰਗ ਹੈ ਜੀ ਵੀ ਮੈਂ ਜਵਾਕਾਂ ਨੂੰ ਗਰਾਊਂਡ ਨਾਲ ਜੋੜਦਾ ਜੀ, ਚੰਗੇ ਕੰਮ ਹੀ ਲਾਉਂਦਾ ਜੀ, ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਜਵਾਕ ਹੁਣ ਡਰਦੇ ਗਰਾਊਂਡ 'ਚ ਨਹੀਂ ਆਉਣਗੇ ਜੀ।
ਤੁਸੀਂ ਕਿਹੜੇ ਕਿਹੜੇ ਮੁਕਾਬਲੇ ਹੁਣ ਤੱਕ, ਮਤਲਬ ਕਿਹੜੇ ਪੱਧਰ ਤੱਕ ਕਬੱਡੀ ਖੇਡੀ ਹੈ?
ਮੈਂ ਜੀ 30 ਕਿੱਲੋ ਤੋਂ ਲੱਗਿਆ ਸੀਗਾ ਅਤੇ ਮੈਂ ਹੁਣ ਕਬੱਡੀ ਓਪਨ 'ਚ ਐਂਟਰ ਹੋ ਗਿਆ ਸੀਗਾ ਇਸ ਸੀਜ਼ਨ।
ਹੂੰ।
ਹਾਂਜੀ।
ਠੀਕ।
ਪਿੰਡ ਦਾਨਾ ਰੋਮਾਣਾ ਦੇ ਕਬੱਡੀ ਖਿਡਾਰੀ ਦੀ ਕੁੱਟਮਾਰ ਬਾਰੇ ਕੀ ਜਾਣਕਾਰੀ?
ਪਿੰਡ ਦਾਨਾ ਰੋਮਾਣਾ ਵਿਖੇ ਇੱਕ ਹਰਗੋਬਿੰਦ ਸਿੰਘ ਨਾਂ ਦਾ ਲੜਕਾ ਜਿਹੜਾ ਪਿੰਡ ਵਿੱਚ ਹੀ, ਪਿੰਡ ਦੇ ਸਟੇਡੀਅਮ ਵਿੱਚ ਹੀ ਕੁਝ ਕਬੱਡੀ ਖਿਡਾਰੀਆਂ ਨੂੰ ਟ੍ਰੇਨਿੰਗ ਦਿੰਦਾ ਹੈ, ਤਾਂ ਕੁਝ ਉੱਥੋਂ ਦੇ ਹੀ ਪਿੰਡ ਦੇ ਪਿੰਡ ਵਾਸੀਆਂ ਦੇ ਜਾਂ ਹੋਰ ਬਾਹਰਲੇ ਲੜਕਿਆਂ ਨਾਲ ਸਟੇਡੀਅਮ ਵਿੱਚ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਜਾਂਦਾ ਹੈ ਅਤੇ ਉਸ ਤਕਰਾਰ ਦੇ ਵਿੱਚ ਇਹ ਹੱਥੋਂ ਪਾਈ ਹੁੰਦੇ ਨੇ। ਜਦੋਂ ਇਹ ਹਰਗੋਬਿੰਦ ਸਿੰਘ ਆਪਣੇ ਮਾਤਾ ਪਿਤਾ ਨਾਲ ਪੁਲਿਸ ਨੂੰ ਕੰਪਲੇਂਟ ਦੇਣ ਲਈ ਆ ਰਿਹਾ ਹੁੰਦਾ, ਤਾਂ ਜਦੋਂ ਇਹ ਸੈਦੂ ਸ਼ਾਹ ਫਰੀਦਕੋਟ ਰੋਡ 'ਤੇ ਆ ਰਹੇ ਹੁੰਦੇ ਤਾਂ ਇਹਨਾਂ ਨੂੰ ਫਿਰ ਦੁਬਾਰਾ ਉਹੀ ਹੀ ਜਿਹੜੇ ਜਿਨ੍ਹਾਂ ਨੇ ਉੱਥੇ ਸਟੇਡੀਅਮ ਵਿੱਚ ਇਹਨਾਂ ਦਾ ਤਕਰਾਰ ਹੋਇਆ, ਉਹ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਦੁਬਾਰਾ ਕੁੱਟਮਾਰ ਕਰਦੇ ਹਨ ਅਤੇ ਜਿੱਥੇ ਇਹਨਾਂ ਨੂੰ ਸੱਟਾਂ ਲੱਗ ਜਾਂਦੀਆਂ ਨੇ ਅਤੇ ਇਹ ਜਿਹੜਾ ਮੈਡੀਕਲ ਕਾਲਜ ਵਿੱਚ ਦਾਖਲ ਨੇ ਅਤੇ ਇਹਨਾਂ ਦੀ MLR 'ਤੇ ਅਸੀਂ ਮੁਕੱਦਮਾ ਨੰਬਰ 293 ਜਿਹੜਾ ਸਿਟੀ ਫਰੀਦਕੋਟ ਵਿਖੇ ਦਰਜ ਕਰ ਲਿਆ ਅਤੇ ਚਾਰ ਇਹਨਾਂ ਨੇ ਆਪਦੇ ਬਿਆਨਾਂ ਦੇ ਵਿੱਚ ਬਾਈ ਨੇਮ ਜਿਹੜੇ ਨਾਮ ਲਿਖਾਏ ਨੇ ਅਤੇ ਚਾਰ ਅਣਪਛਾਤੇ ਨੇ ਅਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਇਹ ਜਿਹੜੇ ਨੇ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਅਤੇ ਜਿਹੜਾ ਪੁਲਿਸ ਦੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਅਤੇ ਛਾਪਾਮਾਰੀ ਚੱਲ ਰਹੀ ਹੈ ਅਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।